ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਝੋਨੇ ਦੇ ਮੰਡੀ ਰੇਟਾਂ ਬਾਰੇ ਤੇ ਉਸ ਦੇ ਨਾਲ ਨਾਲ ਜੋ ਪੰਜਾਬ ਦੇ ਸੀਐਮ ਭਗਵੰਤ ਸਿੰਘ ਮਾਨ ਵੱਲੋਂ ਜੋ ਝੋਨੇ ਦੀ ਖਰੀਦ ਪ੍ਰਕਿਰਿਆ ਤੇ ਆੜ੍ਹਤੀ ਤੇ ਸ਼ੈਲਰ ਮਾਲਕਾਂ ਦੀਆਂ ਮੰਗਾਂ ਨੂੰ ਲੈ ਕੇ ਕੱਲ੍ਹ ਅਫਸਰਾਂ ਨਾਲ ਇੱਕ ਮੀਟਿੰਗ ਕੀਤੀ ਗਈ ਹੈ ਤੇ ਇਹ ਮੀਟਿੰਗ ਦੇ ਵਿੱਚ ਉਹਨਾਂ ਨੇ ਜੋ ਝੋਨੇ ਦੀ ਖਰੀਦ ਦੇ ਪ੍ਰਬੰਧਾਂ ਨੂੰ ਲੈ ਕੇ ਚਰਚਾ ਕੀਤੀ ਹੈ ਤੇ ਇਸ ਮੀਟਿੰਗ ਦੇ ਵਿੱਚ ਉਹਨਾਂ ਨੇ ਰਾਈਸ ਮਿਲਰ ਦੇ ਨੁਮਾਇੰਦਿਆਂ ਨੂੰ ਵੀ ਸੱਦਿਆ, ਕਿਉਂਕਿ ਇਹ ਖਰੀਦ ਪ੍ਰਕਿਰਿਆ ਦੇ ਰਾਈਸ ਮਿਲਰ ਵੀ ਇੱਕ ਸਟੇਕ ਹੋਲਡਰ ਨੇ, ਉਹਨਾਂ ਦੇ ਬਿਨਾਂ ਇਹ ਖਰੀਦ ਪ੍ਰਕਿਰਿਆ ਪੂਰੀ ਨਹੀਂ ਹੋ ਸਕਦੀ। ਸੋ ਉਹਨਾਂ ਨਾਲ ਵੀ ਜੋ ਗੱਲਬਾਤ ਉਹਨਾਂ ਵੱਲੋਂ ਕੀਤੀ ਗਈ ਹੈ ਤੇ ਇਸ ਦੇ ਨਾਲ ਨਾਲ ਜੋ ਕੇਂਦਰ ਦੇ ਜੁੜੇ ਮਸਲੇ ਨੇ, ਉਸ ਨੂੰ ਲੈ ਕੇ ਵੀ ਕੇਂਦਰੀ ਮੰਤਰੀ ਪ੍ਰਹਲਾਦ ਜੋਸ਼ੀ ਜੀ ਨਾਲ ਉਹਨਾਂ ਨੇ ਜੋ ਰਾਬਤਾ ਕਾਇਮ ਕੀਤਾ ਤੇ ਉਹਨਾਂ ਨੇ ਪੰਜਾਬ ਸਰਕਾਰ ਨੂੰ ਵਿਸ਼ਵਾਸ ਦਿਵਾਇਆ ਕਿ ਜੋ ਸਟੋਰੇਜ ਦੀ ਸਮੱਸਿਆ, ਉਹਨੂੰ ਜਲਦ ਤੋਂ ਜਲਦ ਦੂਰ ਕੀਤਾ ਜਾਏਗਾ। ਤੇ ਉਹਨਾਂ ਨੇ ਇਹ ਜਾਣਕਾਰੀ ਦਿੰਦਾ ਕਿਹਾ ਹੈ ਕਿ ਪੰਜਾਬ ਸਰਕਾਰ ਜੋ ਝੋਨੇ ਦੀ ਖਰੀਦ ਲਈ ਤਿਆਰ ਹੈ ਤੇ ਕਿਸਾਨਾਂ ਨੂੰ ਕੋਈ ਵੀ ਦਿੱਕਤ ਇਹਦੇ ਵਿੱਚ ਨਹੀਂ ਆਏਗੀ। ਸੋ ਸੋਸ਼ਲ ਮੀਡੀਆ ਹੈਂਡਲ ਦੇ ਰਾਹੀਂ ਉਹਨਾਂ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਨਾਲ ਹੀ ਉਹਨਾਂ ਨੇ ਦੱਸਿਆ ਕਿ ਰਿਜ਼ਰਵ ਬੈਂਕ ਆਫ ਇੰਡੀਆ ਵੱਲੋਂ ਜੋ ਝੋਨੇ ਦੀ ਖਰੀਦ ਲਈ ਉਹਨਾਂ ਨੂੰ 41,339 ਕਰੋੜ ਰੁਪਏ ਦੀ ਜੋ ਕ੍ਰੈਡਿਟ ਲਿਮਿਟ ਹੈ, ਉਹ ਜਾਰੀ ਕਰ ਦਿੱਤੀ ਗਈ ਹੈ ਤੇ ਸਾਰੀਆਂ ਜੋ ਮੰਡੀਆਂ ਨੇ, ਉਹ ਝੋਨੇ ਦੀ ਖਰੀਦ ਵਾਸਤੇ ਤਿਆਰ ਨੇ। ਕਿਸਾਨਾਂ ਦੀਆਂ ਮੰਡੀਆਂ ਜੋ ਫਸਲ ਹੈ, ਉਹ ਮੰਡੀਆਂ ਦੇ ਵਿੱਚ ਨਹੀਂ ਰੁਲੇਗੀ ਤੇ ਉਹਨਾਂ ਦੀ ਜੋ ਅਦਾਇਗੀ ਹੈ, ਉਹ ਟਾਈਮ ਸਿਰ ਖਾਤਿਆਂ ਦੇ ਵਿੱਚ ਕਰ ਦਿੱਤੀ ਜਾਏਗੀ। ਸੋ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਪੰਜਾਬ ਜੋ ਸਰਕਾਰ ਹੈ, ਉਹ ਕਿਸਾਨਾਂ ਦੀ ਖੱਜਲ ਖੁਆਰੀ ਖਤਮ ਕਰਨ ਲਈ ਵਚਨਬੱਧ ਹੈ। ਸੋ ਇਹ ਸਾਰੀ ਜਾਣਕਾਰੀ ਉਹਨਾਂ ਨੇ ਆਪਦੇ ਸੋਸ਼ਲ ਮੀਡੀਆ ਤੇ ਦਿੱਤੀ ਹੈ ਤੇ ਕੀ ਇਹ ਸਾਰੀ ਜਾਣਕਾਰੀ ਜੋ ਸਹੀ ਹੋਏਗੀ ਜਾਂ 1 ਤਰੀਕ ਤੋਂ ਸਾਰਾ ਸਿਸਟਮ ਬਿਲਕੁਲ ਲਾਗੂ ਹੋ ਜਾਏਗਾ? ਕਿਉਂ ਜੋ ਸ਼ੈਲਰ ਮਾਲਕ ਤੇ ਆੜ੍ਹਤੀ ਜੋ ਕਾਫੀ ਪਿਛਲੇ ਦਿਨਾਂ ਤੋਂ ਰੌਲਾ ਪਾ ਰਹੇ ਸੀ, ਸਿਰਫ ਇਹ ਬਿਆਨਬਾਜ਼ੀ ਹੈ ਜਾਂ ਇਹਦਾ ਰੀਅਲ ਅਸਰ ਵੀ ਜੋ ਮਾਰਕੀਟ ਦੇ ਵਿੱਚ ਵੇਖਣ ਨੂੰ ਮਿਲੇਗਾ? ਕਿਉਂ ਜੋ ਮੌਕੇ ਤੇ ਰੇਟ ਚੱਲ ਰਹੇ ਨੇ, ਕਾਫੀ ਜੋ ਇਸ ਵਿਵਾਦ ਕਰਕੇ ਡਾਊਨ ਆ ਗਏ ਨੇ। ਹਾਲਾਂਕਿ ਹਰਿਆਣਾ ਦੇ ਮੰਡੀਆਂ ਦੇ ਵਿੱਚ ਤੇਜ਼ੀ ਹੈ, ਪਰ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਰੇਟ ਲਗਭਗ ਜੋ ਇਸ ਮੁੱਦੇ ਕਰਕੇ ਹੀ ਕਾਫੀ ਡਾਊਨ ਚੱਲ ਰਹੇ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਵੀ ਸਿਰਫ ਬਿਆਨਬਾਜ਼ੀ ਹੈ ਜਾਂ ਗਰਾਊਂਡ ਰਿਪੋਰਟ ਤੇ ਵੀ ਕੋਈ ਜੋ ਇਹਦਾ ਅਸਰ ਦਿਖਦਾ, ਮੰਡੀਆਂ ਦੇ ਵਿੱਚ ਸਾਰੀ ਖਰੀਦ ਬਿਲਕੁਲ ਸਹੀ ਤਰੀਕੇ ਨਾਲ ਹੁੰਦੀ ਹੈ, ਕਿਸਾਨ ਖੱਜਲ ਖੁਆਰ ਨਹੀਂ ਹੁੰਦਾ, ਤਾਂ ਉਹਦੇ ਲਈ ਬਹੁਤ ਬਹੁਤ ਧੰਨਵਾਦ ਜੋ ਪੰਜਾਬ ਸਰਕਾਰ ਦਾ ਕੀਤਾ ਜਾਏਗਾ। ਪਰ ਫਿਲਹਾਲ ਇਹਨੂੰ ਜੋ ਅਮਲੀ ਜਾਮਾ ਜੋ ਗਰਾਊਂਡ ਰਿਪੋਰਟ ਤੇ ਪਹਿਨਾਉਣਾ ਜ਼ਰੂਰੀ ਹੈ। ਦੇਖਦੇ ਹਾਂ ਆਉਣ ਵਾਲੇ ਦਿਨਾਂ 'ਚ 1 ਤਰੀਕ ਤੋਂ ਜੋ ਇਹ ਸਾਰਾ ਸਹੀ ਸਿਸਟਮ ਚੱਲਦਾ ਹੈ ਜਾਂ ਨਹੀਂ। ਉਸ ਦੇ ਨਾਲ ਨਾਲ ਜੋ ਆਪਾਂ ਗੱਲ ਕਰਦੇ ਹਾਂ ਜੋ ਮੌਕੇ ਤੇ ਮੰਡੀ ਦੇ ਰੇਟ ਚੱਲ ਰਹੇ ਨੇ ਉਹਨਾਂ ਦੇ ਬਾਰੇ। ਸਭ ਤੋਂ ਪਹਿਲੇ ਗੱਲ ਕਰੀਏ ਟੋਹਾਣਾ ਮੰਡੀ ਦੀ, ਤਾਂ 1509 ਕੰਬਾਈਨ ਵਾਲਾ ਇੱਥੇ 2890 ਰੁਪਏ ਪ੍ਰਤੀ ਕੁਇੰਟਲ ਲੱਗਿਆ। 1847 ਕੰਬਾਈਨ ਵਾਲਾ 2800 ਰੁਪਏ ਪ੍ਰਤੀ ਕੁਇੰਟਲ। ਉਸ ਤੋਂ ਬਾਅਦ ਫਾਜ਼ਿਲਕਾ ਮੰਡੀ 1509 ਕੰਬਾਈਨ ਵਾਲਾ 2762 ਰੁਪਏ, ਘਰੌਂਡਾ ਮੰਡੀ 1509 ਕੰਬਾਈਨ ਵਾਲਾ 2751 ਰੁਪਏ, ਚੀਕਾ ਮੰਡੀ 1509 ਕੰਬਾਈਨ ਵਾਲਾ 2740 ਰੁਪਏ, ਕੈਥਲ ਮੰਡੀ 1509 ਕੰਬਾਈਨ ਵਾਲਾ 2725 ਰੁਪਏ, ਨਿਸੰਗ ਮੰਡੀ 1509 ਕੰਬਾਈਨ ਵਾਲਾ 2750 ਰੁਪਏ, ਕਰਨਾਲ ਮੰਡੀ 1509 ਕੰਬਾਈਨ ਵਾਲਾ 2670 ਰੁਪਏ, ਪਾਣੀਪਤ ਮੰਡੀ 1509 ਕੰਬਾਈਨ ਵਾਲਾ 2731 ਰੁਪਏ, ਗਨੌਰ ਮੰਡੀ 1509 ਹੱਥ ਵਾਲਾ 2951 ਰੁਪਏ, ਤਰਾਵੜੀ ਮੰਡੀ 1509 ਕੰਬਾਈਨ ਵਾਲਾ 2625 ਰੁਪਏ। ਉਸ ਤੋਂ ਬਾਅਦ ਸਮਾਲਖਾ ਮੰਡੀ 1509 2771 ਰੁਪਏ, ਰਤੀਆ ਮੰਡੀ 1509 ਕੰਬਾਈਨ ਵਾਲਾ 2862 ਰੁਪਏ, ਪੇਵਾ ਮੰਡੀ 1509 ਕੰਬਾਈਨ ਵਾਲਾ 2781 ਰੁਪਏ, ਰਾਦੌੜ ਮੰਡੀ 1509 ਕੰਬਾਈਨ ਵਾਲਾ 2755 ਰੁਪਏ, ਸਰਸਾ ਮੰਡੀ 1509 ਕੰਬਾਈਨ ਵਾਲਾ 2900 ਰੁਪਏ, ਸਫੀਦੋਂ ਮੰਡੀ 1509 ਕੰਬਾਈਨ ਵਾਲਾ 2752 ਰੁਪਏ, ਸਮਾਣਾ ਮੰਡੀ 1509 ਕੰਬਾਈਨ ਵਾਲਾ 2840 ਰੁਪਏ, ਅੰਮ੍ਰਿਤਸਰ ਸਾਹਿਬ ਮੰਡੀ 1509 ਕੰਬਾਈਨ ਵਾਲਾ 2751 ਰੁਪਏ। ਉਸ ਤੋਂ ਬਾਅਦ ਪੁੰਡਰੀ ਮੰਡੀ ਦੀ ਗੱਲ ਕਰੀਏ, 1509 ਕੰਬਾਈਨ ਵਾਲਾ 2715 ਰੁਪਏ, ਹੱਥ ਵਾਲਾ 2811 ਰੁਪਏ। ਉਸ ਤੋਂ ਬਾਅਦ ਖਨੌਰੀ ਮੰਡੀ 1509 ਹੱਥ ਕੰਬਾਈਨ ਵਾਲਾ 2800 ਰੁਪਏ, ਜੰਡਿਆਲਾ ਗੁਰੂ 1509 2700 ਰੁਪਏ, ਗੋਹਾਣਾ ਮੰਡੀ 1509 2751 ਰੁਪਏ, ਪਾਤੜਾਂ ਮੰਡੀ 1509 2845 ਰੁਪਏ, ਬਟਾਲਾ ਮੰਡੀ 1509 ਕੰਬਾਈਨ ਵਾਲਾ 2595 ਰੁਪਏ। ਉਹੀ ਮੰਡੀ ਹੈ ਬਟਾਲਾ ਜੋ ਪਿਛਲੇ ਹਫਤੇ ਇੱਥੇ ਟੋਪ ਦਾ ਰੇਟ 1509 ਦਾ ਲੱਗਿਆ ਸੀ, 3200, 3300 ਨੂੰ ਹੱਥ ਮਾਰ ਰਹੀ ਸੀ, ਅੱਜ 2595 ਰੁਪਏ ਜੋ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਇੱਥੇ ਲੱਗਿਆ। ਉਸ ਤੋਂ ਬਾਅਦ ਇਸਲਾਮਾਬਾਦ ਮੰਡੀ 1509 2751 ਰੁਪਏ, ਕੋਟਾ ਮੰਡੀ 1509 ਹੱਥ ਵਾਲਾ 2600 ਰੁਪਏ, 17 18 3300 ਰੁਪਏ। ਉਸ ਤੋਂ ਬਾਅਦ ਬਰਵਾਲਾ ਮੰਡੀ 1509 ਕੰਬਾਈਨ ਵਾਲਾ 2700 ਰੁਪਏ, ਫਤਿਹਾਬਾਦ ਮੰਡੀ 1509 2755 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗੀ ਹੈ। ਸੋ ਕਿਸਾਨ ਵੀਰੋ, ਇਹ ਮੇਨ ਮੇਨ ਰੇਟ ਸੀ ਤੁਹਾਡੇ ਨਾਲ ਸਾਂਝੇ ਕੀਤੇ ਨੇ। ਕਿਸੇ ਮੇਰੇ ਕਿਸਾਨ ਵੀਰ ਨੇ ਮੰਡੀ 'ਚ ਝੋਨਾ ਵੇਚਿਆ ਹੋਵੇ ਤਾਂ ਕਮੈਂਟਾਂ ਦੇ ਵਿੱਚ ਆਪਦਾ ਰੇਟ ਜ਼ਰੂਰ ਦੱਸਿਆ ਕਰੋ, ਤਾਂ ਜੋ ਸਾਰੇ ਕਿਸਾਨ ਵੀਰ ਇਸ ਤੋਂ ਜਾਣਕਾਰੀ ਲੈ ਸਕਣ। ਤੇ ਇਸ ਦੇ ਨਾਲ ਨਾਲ ਆਪਦੇ ਵਿਚਾਰ ਵੀ ਜ਼ਰੂਰ ਸਾਂਝੇ ਕਰੋ ਕਿ ਇਹ ਝੋਨੇ ਦੀ ਖਰੀਦ ਇਸ ਵਾਰੀ ਬਿਲਕੁਲ ਦਰੁਸਤ ਹੋਏਗੀ ਜਾਂ ਸਹੀ ਪ੍ਰਕਿਰਿਆ ਨਾਲ ਹੋਏਗੀ। ਤੇ ਆਪਦੇ ਵਿਚਾਰ ਜ਼ਰੂਰ ਸਾਂਝੇ ਕਰੋ। ਜਾਣਕਾਰੀ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਜ਼ਰੂਰ ਕਿਸਾਨਾਂ ਨਾਲ ਸ਼ੇਅਰ ਕਰੋ। ਤੇ ਇਦਾਂ ਦੀ ਖੇਤੀਬਾੜੀ ਅਪਡੇਟ ਵਾਸਤੇ Farmer's Welfare Hub ਦੇ ਫੇਸਬੁੱਕ ਪੇਜ ਤੇ YouTube channel ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।